ਜਦੋਂ ਕਿਸੇ ਦੇ ਘਰ ਕੋਈ ਦੁੱਖ ਸੁੱਖ ਹੁੰਦਾ, ਕੋਈ ਡੈਥ ਹੋ ਜਾਂਦੀ ਸੀ, ਤੇ 10-10 ਦਿਨ ਉਹਨਾਂ ਦੇ ਘਰ ਲੋਕਾਂ ਦਾ ਆਵਾਜਾਈ ਜਿਹੜੀ ਲੱਗੀ ਰਹਿੰਦੀ ਸੀਗੀ, ਹੈ ਨਾ, 10 ਦਿਨਾਂ ਬਾਅਦ ਭੋਗ ਵਗੈਰਾ ਪੈਂਦਾ ਸੀ। ਪਰ ਹੁਣ ਲੋਕ ਸਿਰਫ ਸੰਡੇ ਦੇਖ ਲੈਂਦੇ ਨੇ ਕਿ ਅਸੀਂ ਤਾਂ ਬਿਜ਼ੀ ਹਾਂ, ਸਾਡੇ ਕੋਲ ਟਾਈਮ ਨਹੀਂ, ਲੋਕ ਵੀ ਬਿਜ਼ੀ ਆ, ਲੋਕਾਂ ਨੂੰ ਆਉਣਾ ਔਖਾ ਹੈ। ਤੇ ਸੰਡੇ ਦੇਖ ਕੇ ਚਾਹੇ ਤੀਜੇ ਦਿਨ ਹੋਵੇ, ਚੌਥੇ ਦਿਨ ਹੋਵੇ, ਤੇ ਭੋਗ ਪਾ ਦਿੰਦੇ ਨੇ। ਉਹਦਾ ਇੱਕ ਰੀਜ਼ਨ ਸੀਗਾ ਜਿਹੜੇ ਇੰਨੇ ਇੰਨੇ ਦਿਨ ਲੇਟ ਕਰਦੇ ਸੀਗੇ, ਕਿ ਇੰਨੇ ਦਿਨਾਂ ਦੇ ਵਿੱਚ ਨਾ ਅਗਲਾ ਥੋੜ੍ਹਾ ਜਿਹਾ ਉਹਨੂੰ ਸਬਰ ਆ ਜਾਂਦਾ ਸੀ। ਜਿਹੜੇ ਘਰ ਵਾਲੇ ਹੁੰਦੇ ਸੀਗੇ, ਜਿਨ੍ਹਾਂ ਦਾ ਕੋਈ ਮੈਂਬਰ ਗਿਆ ਹੁੰਦਾ ਸੀ, ਤੇ ਉਹਨਾਂ ਨੂੰ ਨਾ ਸਬਰ ਆ ਜਾਂਦਾ ਸੀ, ਥੋੜ੍ਹਾ ਟਾਈਮ ਨਿਕਲ ਜਾਂਦਾ ਸੀਗਾ, ਕਿਉਂਕਿ time is a great healer. Time ਬਹੁਤ ਬਲਵਾਨ ਹੈਗਾ, ਵੱਡੇ ਵੱਡੇ ਜ਼ਖਮਾਂ ਨੂੰ ਭਰ ਦਿੰਦਾ ਹੈ। ਸੋ ਪਰਿਵਾਰ ਨੂੰ ਇੰਨਾ ਕੁ ਸਮਾਂ ਮਿਲ ਜਾਂਦਾ ਸੀਗਾ ਲੋਕਾਂ ਦੇ ਨਾਲ ਵਿਚਰਨ ਦਾ, ਗੱਲਾਂ ਬਾਤਾਂ ਕਰਨ ਦਾ, ਕਿ ਉਹਨਾਂ ਦਾ ਦਰਦ ਥੋੜ੍ਹਾ ਥੋੜ੍ਹਾ ਘਟਣਾ ਸ਼ੁਰੂ ਹੋ ਜਾਂਦਾ ਸੀ ਔਰ ਹੌਲੀ ਹੌਲੀ ਆਦਮੀ, ਮਤਲਬ ਇਨਸਾਨ ਹੈ ਜਿਹੜਾ, ਉਹ ਯੂਜ਼ ਟੂ ਹੋ ਜਾਂਦਾ, ਢੀਠ ਹੋ ਜਾਂਦਾ ਹੈ ਨਾ। ਪਰ ਹੁਣ ਜਿਹਦਾ ਦੁੱਖ ਹੈ, ਉਹ ਅੰਦਰ ਹੀ ਅੰਦਰ ਉਲਝਦਾ ਰਹਿੰਦਾ ਹੈ, ਲੋਕਾਂ ਦੀ ਆਵਾਜਾਈ ਜ਼ਿਆਦਾ ਨਹੀਂ ਹੁੰਦੀ। ਇਸ ਕਰਕੇ ਜਿਹੜਾ ਡਿਪਰੈਸ਼ਨ ਹੈਗਾ, ਉਹ ਬਹੁਤ ਜ਼ਿਆਦਾ ਵੱਧ ਰਿਹਾ। ਸੋ ਇਹ ਇੱਕ ਬਹੁਤ ਖਤਰਨਾਕ ਗੱਲ ਹੈਗੀ ਹੈ, ਦੁੱਖ ਸੁੱਖ ਕੱਟਣਾ ਕੱਲਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ।